ਮੁੱਖ ਮੰਤਰੀ ਭਗਵੰਤ ਮਾਨ ਦਾ ਕੋਈ ਸਟੈਂਡ ਨਹੀਂ। ਕਦੇ ਕਹਿ ਦਿੰਦੇ ਆ ਕਿ ਸਰਕਾਰਾਂ ਦੇ ਕੋਲ ਖਜ਼ਾਨਾ ਕਦੇ ਖਾਲੀ ਨਹੀਂ ਹੁੰਦਾ, ਤੇ ਜਦੋਂ ਸੜਕਾਂ ਨੂੰ ਲੈ ਕੇ ਗੱਲ ਹੁੰਦੀ ਹੈ ਤਾਂ ਉਦੋਂ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਕੇਂਦਰ ਸਰਕਾਰ ਨੇ ਪੈਸਾ ਨਹੀਂ ਦਿੱਤਾ। ਇਹ ਬਿਆਨ BJP ਦੇ ਪ੍ਰਧਾਨ ਸੁਨੀਲ ਜਾਖੜ ਦੇ ਵੱਲੋਂ ਦਿੱਤੇ ਗਏ ਨੇ ਤੇ ਉਹਨਾਂ ਨੇ ਅੱਜ ਨਸ਼ਿਆਂ ਨੂੰ ਲੈ ਕੇ ਜਿਹੜਾ ਲੋਕਾਂ ਨੂੰ ਜਾਗਰੂਕ ਕੀਤਾ ਹੈ ਤੇ ਉੱਥੇ ਹੀ ਮੁੱਖ ਮੰਤਰੀ ਭਗਵੰਤ ਮਾਨ ਤੇ ਕੁਝ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਨੇ ਕਿਹਾ ਕਿ ਬਦਲਾਅ ਦੇ ਨਾਂ ਤੇ ਆਮ ਆਦਮੀ ਪਾਰਟੀ ਨੇ ਲੋਕਾਂ ਦੇ ਨਾਲ ਧੋਖਾ ਕੀਤਾ ਹੈ ਤੇ ਸਿਰਫ ਔਰ ਸਿਰਫ ਬੇਵਕੂਫ ਬਣਾਇਆ ਹੈ ਅਤੇ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਨੂੰ ਲੈ ਕੇ ਕੁਝ ਸਵਾਲ ਹੈ ਜਿਹੜੇ ਉਹ ਵੀ ਸੁਨੀਲ ਜਾਖੜ ਦੇ ਵੱਲੋਂ ਆਮ ਆਦਮੀ ਪਾਰਟੀ ਤੇ ਚੱਕੇ ਗਏ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ BJP ਦੇ ਪ੍ਰਧਾਨ ਸੁਨੀਲ ਜਾਖੜ ਦਾ ਕੀ ਕਹਿਣਾ ਹੈ।
ਮੈਂ ਆਪਣੀ ਆਪ ਸੁਣਿਆ, ਸੰਗਰੂਰ ਦੇ ਬਾਈ ਇਲੈਕਸ਼ਨ ਹੋ ਰਹੇ ਸੀਗੇ, ਭਗਵੰਤ ਮਾਨ ਜੀ ਨੇ ਅਸਤੀਫਾ ਦਿੱਤਾ ਜਦੋਂ ਸਿਮਰਨਜੀਤ ਸਿੰਘ ਮਾਨ ਉੱਥੇ ਬਣੇ ਐ, ਐਮਪੀ ਬਣੇ ਐ। ਆਮ ਆਦਮੀ ਪਾਰਟੀ ਤਿੰਨ ਮਹੀਨਿਆਂ ਬਾਅਦ ਲੋਕਾਂ ਨੇ ਫਤਵਾ ਦੇਤਾ, ਘਰੇ ਬੈਠੋ, ਤੁਹਾਨੂੰ ਰਾਜ ਕਰਨਾ ਨਹੀਂ ਆਉਂਦਾ। ਉਦੋਂ ਪਿੰਡੋਂ ਪਿੰਡ, ਸ਼ਹਿਰੋਂ ਸ਼ਹਿਰੀ, ਹਰੇਕ ਕਸਬੇ ਅੰਦਰ ਇੱਕੋ ਹੀ ਗੱਲ ਸੀ, ਕਿਉਂਕਿ ਤਾਜ਼ਾ ਤਾਜ਼ਾ ਉਹਨਾਂ ਦਿਨਾਂ 'ਚ ਮੂਸੇਵਾਲਾ ਜੀ ਦਾ ਮਰਡਰ ਹੋਇਆ ਸੀਗਾ, ਸਾਡੇ ਕਬੱਡੀ ਵਾਲੇ ਪਲੇਅਰ ਬਾਹਰੋਂ ਉਹ ਉਹ ਉਹਦਾ ਮਰਡਰ ਹੋਇਆ ਸੀਗਾ। ਇੱਕੋ ਆਵਾਜ਼ ਉੱਠਦੀ ਸੀ, ਇੱਥੇ ਤਾਂ ਮੋਗੀ ਯੋਗੀ ਜੀ ਵਾਲਾ ਰਾਜ ਚਾਹੀਦਾ ਸੀਗੇ ਕਿ ਨਹੀਂ ਸਾਹਿਬ? ਯੋਗੀ ਜੀ ਵਾਲਾ ਰਾਜ ਚਾਹੀਦਾ। ਪੰਜਾਬ ਵੀ ਕਹਿ ਰਹੇ ਹੈ, ਅਦਰਵਾਈਜ਼ ਤਾਂ ਸਾਡੇ ਕਾਂਗਰਸ ਵਾਲਾ ਤਾਂ ਜਿਹੜੇ ਸਾਡੇ ਪ੍ਰਵਾਸੀ ਭਰਾ ਆਂਦੇ ਆ ਉਹਨਾਂ ਨੂੰ ਕੀ ਕੀ ਕਹਿੰਦੇ ਤੁਸੀਂ ਦੇਖ ਕੇ ਗਏ। ਤੁਸੀਂ ਦੇਖਿਆ ਜਦੋਂ ਬਾਈ ਵਾਲੇ ਇਲੈਕਸ਼ਨ ਚੱਲ ਰਹੇ ਸੀ, ਇਹਨਾਂ ਨੇ ਕੀ ਕਿਹਾ ਸੀ? ਕਾਂਗਰਸ ਦੀ ਲੀਡਰ ਸਾਹਿਬਾਨ ਤੇ ਆਈ ਸੀ ਤੇ ਸਾਡੇ ਪੁਰਾਣੇ ਮੁੱਖ ਮੰਤਰੀ, ਛੇ ਮਹੀਨੇ ਵਾਲੇ ਮੁੱਖ ਮੰਤਰੀ ਨੇ ਕੀ ਕਿਹਾ ਸੀਗਾ? ਉੱਥੋਂ ਕਹਿੰਦਾ ਯੂਪੀ ਬਿਹਾਰ ਵਾਲੇ ਆ ਜਿਹੜੇ ਆ ਜਾਂਦੇ ਆ। ਹੁਣ ਕਹਿੰਦੇ ਯੋਗੀ ਸਾਹਿਬ ਨੂੰ ਇਹ ਵਰਗਾ ਰਾਜ ਚਾਹੀਦਾ। ਸਾਥੀਓ, ਮੈਂ ਬਹਿਰੂਪੀਆ ਇਸ ਕਰਕੇ ਕਿਹਾ ਸੀਗਾ, ਇਹ ਆਪਣੇ ਆਪ ਨੂੰ ਯੋਗੀ ਬਣਾਉਣਾ ਚਾਹੁੰਦੇ ਆ। ਸਾਹਿਬ, ਐਨਕਾਊਂਟਰ ਕਰਾ ਕੇ ਭਗਵੇਂ ਪੈ ਕੇ ਯੋਗੀ ਨਹੀਂ ਬਣ ਸਕਦੇ ਸਾਹਿਬ ਤੁਸੀਂ। ਨਾਮ ਮੋਦੀ ਰੱਖ ਕੇ ਮੋਦੀ ਨਹੀਂ ਬਣ ਸਕਦੇ ਤੁਸੀਂ। ਨਾ ਤਾਂ ਹੁਣ ਪੰਜਾਬੀ ਨਹੀਂ ਬਣੇ ਤੁਸੀਂ ਤਾਂ। ਭਗਵੰਤ ਮਾਨ ਜੀ, ਮੈਨੂੰ ਸ਼ਰਮ ਆਉਂਦੀ ਹੈ ਇਸ ਗੱਲ ਨੂੰ ਕਹਿਣ ਨੂੰ ਵੀ ਤੁਸੀਂ ਆਪਣੇ ਆਪ ਨੂੰ ਪੰਜਾਬ ਦਾ ਨੁਮਾਇੰਦਾ ਕਹਿੰਦੇ ਹੋ। ਆਹ ਪੰਜਾਬੀ ਅਣਖ, ਬਰਾੜ ਸਾਹਿਬ ਨੇ ਕਿਹਾ ਪੰਜਾਬੀ ਅਣਖ ਹੈ, ਛੇ ਫੁੱਟ ਖੜਾ ਸੁਨੀਲ ਕੁਮਾਰ ਜਾਖੜ ਦਾ ਅਣਖ ਖੜੀ ਹੈ, ਪੰਜਾਬੀ ਜਾਨ ਦੇ ਦੂਗਾ, ਅਣਖ ਤੇ ਨਹੀਂ, ਅਣਖ ਤੇ ਪਹਿਰਾ ਦਿੰਦਾ ਹਮੇਸ਼ਾ। ਤੁਸੀਂ ਜਾ ਕੇ ਰੋਲਤਾ ਪੰਜਾਬ ਕੇਜਰੀਵਾਲ ਸਾਹਿਬ ਦੇ ਪੈਰਾਂ 'ਚ। ਤੁਸੀਂ ਮੰਨਣਾ ਚਾਹੁੰਦੇ ਹੋ ਮਾਨਯੋਗ ਪ੍ਰਧਾਨ ਮੰਤਰੀ ਵਾਂਗੂ? ਤੁਸੀਂ ਐਡਮਿਨਿਸਟ੍ਰੇਟਿਵ ਐਬਿਲਿਟੀ ਕਿੱਥੋਂ ਲੈ ਕੇ ਆਓਗੇ? ਤੁਹਾਡੇ ਕੋਲ ਰਾਜ ਕਰਨ ਦੀ ਬਸ ਉਹ ਠੀਕ ਹੈ, ਉਸ ਤਰ੍ਹਾਂ ਆ ਗਿਆ ਹੱਥ 'ਚ, ਆਪਾਂ ਉਹਨਾਂ ਦੇ ਰਹਿਮੋ ਕਰਮ ਤੇ ਆ। ਮੇਰੇ ਇੱਕੋ ਹੀ ਬੇਨਤੀ ਹੈ, ਮੈਂ ਫੇਰ ਬੇਨਤੀ ਕਰੂੰਗਾ, ਦੇਖੋ, ਪੰਜਾਬ ਦੇ ਲੋਕਾਂ ਨੇ ਵੋਟਾਂ ਦਿੱਤੀਆਂ, ਸੁਨੀਲ ਜਾਖੜ ਦੇ ਬਣਾਏ ਨਹੀਂ ਬਣੇ। ਬਾਨਵੇਂ ਸੀਟਾਂ ਦਿੱਤੀਆਂ, ਤੁਸੀਂ ਦਿੱਤੀਆਂ, ਤੁਹਾਡੇ ਜੋ ਬਹੁਤ ਸਾਰੇ ਸਾਥੀਆਂ ਨੇ ਵੋਟਾਂ ਪਾਈਆਂ ਵੀ ਹੋਣੀਆਂ। ਮੈਂ ਤੁਹਾਡੀ ਸਤਿਕਾਰ ਕਰਦਾ ਤੁਹਾਡਾ ਫੈਸਲੇ ਦਾ, ਤੁਸੀਂ ਉਸ ਮੌਕਾ ਉਸ ਟਾਈਮ ਦੇਖ ਕੇ ਵੋਟਾਂ ਪਾਈਆਂ, ਪਰ ਠੰਡੇ ਕਾਲਜੇ ਨਾਲ ਸੋਚ ਕੇ ਦੇਖ ਲਿਓ ਵੀ ਕੀ ਇਹ ਲੋਕ ਜਿਨ੍ਹਾਂ ਦੇ ਮੈਂ ਕਿੰਨੇ ਕੁ ਮੰਤਰੀ ਗਿਣਾਵਾਂ ਤੁਹਾਨੂੰ, ਜਿਨ੍ਹਾਂ ਦੇ ਕਿਸ ਕਿਸ ਕਿਸਮ ਦੇ ਪਰਚੇ ਹੈ, ਮੈਨੂੰ ਤਾਂ ਨਾਮ ਲੈਂਦੇ ਸ਼ਰਮ ਆਉਂਦੀ ਹੈ, ਕਿਹੜੇ ਕਿਹੜੇ ਇਲਜ਼ਾਮ ਉਹਨਾਂ ਤੇ ਲੱਗੇ ਹੈ। ਉਹ ਤੇ ਹੈ ਮੁੱਖ ਮੰਤਰੀ ਦੇ ਉੱਤੇ ਕਿਸ ਕਿਸਮ ਦੇ ਇਲਜ਼ਾਮ ਫਰੋਸ਼ੀ ਹੋ ਰਹੀ ਹੈ। ਕੀ ਤੁਸੀਂ ਸਮਝਦੇ ਹੋ ਵੀ ਪੰਜਾਬ ਇਹਨਾਂ ਲੋਕਾਂ ਦੇ ਹੱਥਾਂ 'ਚ ਸੁਰੱਖਿਅਤ ਹੈ? ਕੀ ਤੁਸੀਂ ਸਮਝਦੇ ਹੋ ਵੀ ਇਹਨਾਂ ਲੋਕਾਂ ਦੇ ਹੱਥ ਤੁਹਾਡੇ ਬੱਚਿਆਂ ਦਾ ਭਵਿੱਖ ਸੁਰੱਖਿਅਤ ਹੈ? ਕੀ ਤੁਸੀਂ ਮੰਨਦੇ ਹੋ ਜਦੋਂ ਆ ਕਹਿੰਦੇ ਵੀ ਮੈਂ ਪੰਜਾਬ ਇਹੋ ਜਿਹਾ ਬਣਾ ਦੂੰਗਾ ਵੀ ਬਾਹਰੋਂ ਆ ਕੇ ਗੋਰੇ ਇੱਥੇ ਨੌਕਰੀ ਕਰਨਗੇ? ਤੁਸੀਂ ਸਮਝਦੇ ਹੋ ਵੀ ਆਹ ਲੋਕ ਕਰ ਦੇਣਗੇ? ਤੁਸੀਂ ਸਮਝਦੇ ਹੋ ਕਿਸਾਨਾਂ ਦਾ ਭਲਾ ਕਰ ਦੇਣਗੇ? ਤੁਸੀਂ ਜੇ ਸਮਝਦੇ ਹੋ ਵੀ ਆ ਸੜਕਾਂ ਦੇ ਉੱਤੇ ਸਾਡੇ ਵਾਲਾ ਛੇ ਮਹੀਨੇ, ਮੈਂ ਸਾਡੇ ਵਾਲਾ ਕਿਉਂਕਿ ਸਾਹਿਬ ਅਜੇ ਕੋਈ ਹੈ ਨਾ, ਜੇ ਡੇਢ ਸਾਲ ਹੀ ਹੋਇਆ ਮੈਨੂੰ ਇੱਧਰ ਆਏ ਨੂੰ, ਲੱਗਦਾ ਉਹ ਵੀ ਸਾਡੇ ਵਾਲਾ ਛੇ ਮਹੀਨੇ ਜਿਹੜਾ ਮੁੱਖ ਮੰਤਰੀ ਸੀ ਉਹ ਕਹਿੰਦਾ ਸੀ ਅਸੀਂ ਤਾਂ ਪੈਚ ਵਰਕ ਕਰਾਇਆ, ਸੜਕਾਂ ਤੇ ਪੈਚ ਲਵਾਏ, ਇਹਨਾਂ ਤੋਂ ਸਭ ਪੈਚ ਨਹੀਂ ਲੱਗਣੇ, ਪੈਚ ਨਹੀਂ ਲੱਗਣੇ ਇਹਨਾਂ ਤੋਂ, ਇਹ ਲੋਕ ਪੰਜਾਬ ਦਾ ਭਲਾ ਕਰ ਦੇਣਗੇ। ਦਸ ਬਿਸਤਰ ਲਵਾ ਕੇ ਕ੍ਰਾਂਤੀ ਲੈ ਕੇ ਆਉਂਦੇ ਐ, ਵਿਕਾਸ ਕ੍ਰਾਂਤੀ ਬੱਸ ਸਟੈਂਡ ਬਣਾ ਕੇ ਲੈ ਕੇ ਆਉਂਦੇ ਐ, ਸਿਹਤ ਕ੍ਰਾਂਤੀ ਲਿਆਏ, ਵਿਕਾਸ ਕ੍ਰਾਂਤੀ। ਮੈਂ ਦੇਖੇ ਕੱਲ ਬਠਿੰਡੇ ਦੇ ਅੰਦਰ ਵੀਹ ਬੋਰਡ ਲਾ ਰੱਖੇ ਸੀ ਤੁਰਿਆ ਤੇ ਵੀਹ ਬੋਰਡ, ਪੋਸਟਰ ਵਾਲੀ ਕ੍ਰਾਂਤੀ ਤਾਂ ਆ ਜੂਗੀ ਸਾਹਿਬ। ਪੋਸਟਰ ਬੋਏ ਨੂੰ ਵੋਟਾਂ ਨਹੀਂ ਦੇਣੀਆਂ। ਮੇਰੀ ਬੇਨਤੀ ਹੈ, ਤੁਹਾਡਾ ਭਵਿੱਖ ਤੁਹਾਡੇ ਆਪਣੇ ਹੱਥ 'ਚ ਹੈ। ਬੜਾ ਸੋਚ ਸਮਝ ਕੇ ਤੋਲ ਕੇ ਕੌਣ ਦੇਸ਼ ਤਰੱਕੀ ਕਰੂਗਾ, ਦੇਸ਼ ਤਰੱਕੀ ਕਰੂਗਾ ਤਾਂ ਪੰਜਾਬ 'ਚ ਤਰੱਕੀ ਹੋਊਗੀ ਸਾਹਿਬ। Who live who lives if country dies, who dies if the country lives. ਅਗਰ ਹਿੰਦੁਸਤਾਨ ਦੇ ਕੋਲ ਜਦੋਂ ਕਹਿੰਦੇ ਆ ਤਿੰਨ ਟ੍ਰਿਲੀਅਨ ਇਕਨੋਮੀ, ਮੈਂ ਸਵਾਲ ਚੱਕਿਆ ਸੀਗਾ ਤਿੰਨ ਟ੍ਰਿਲੀਅਨ, ਟ੍ਰਿਲੀਅਨ ਦੇ ਮਗਰ ਮੈਨੂੰ ਨਹੀਂ ਪਤਾ ਕਿੰਨੀਆਂ ਜ਼ੀਰੋ ਲੱਗਦੀਆਂ। ਇੱਥੇ ਸ਼ਾਇਦ ਅਰਥ ਸ਼ਾਸਤਰੀ ਬੈਠੇ ਹੋਣੇ, ਪਤਾ ਹੋਣਾ ਕਿੰਨੀਆਂ ਜ਼ੀਰੋ ਲੱਗ ਕੇ ਟ੍ਰਿਲੀਅਨ ਬਣਦਾ, ਪਰ ਮੈਨੂੰ ਇਸ ਗੱਲ ਦਾ ਜ਼ਰੂਰ ਪਤਾ ਹੈ ਜੇ ਹਿੰਦੁਸਤਾਨ ਦੇ ਖਜ਼ਾਨੇ ਦੇ ਅੰਦਰ ਤਿੰਨ ਟ੍ਰਿਲੀਅਨ ਜਾਂ ਪੰਜ ਟ੍ਰਿਲੀਅਨ ਜਾਂ ਤੀਜੇ ਦਰਜੇ ਦੀ ਅਰਥ ਵਿਵਸਥਾ ਬਣਾਂਗੇ ਤਾਂ ਇੱਥੇ ਏਮਜ਼ ਵੀ ਖੁੱਲਣਗੇ, ਇੱਥੇ ਕੈਂਸਰ ਹਸਪੀਟਲ ਵੀ ਖੁੱਲਣਗੇ, ਇੱਥੇ ਮੈਡੀਕਲ ਕਾਲਜਸ ਵੀ ਬਣਨਗੇ, ਇੱਥੇ ਕਾਲਜ ਦੂਜੇ ਵੀ ਬਣ ਆ। ਇਸ ਤਰ੍ਹਾਂ ਦੀ ਰੰਗ ਪੋਤੀ ਕਰਾ ਕੇ ਸਕੂਲ ਆਫ ਐਮੀਨੈਂਸ ਨਹੀਂ ਬਣਨੇ। ਸਾਡੇ ਗਰੀਬਾਂ ਦੇ ਘਰਾਂ ਦੇ ਉੱਤੇ ਛੱਤਾਂ ਵੀ ਪੈਣਗੀਆਂ। ਐਵੇਂ ਨਹੀਂ ਪਚਾਸੀ ਕਰੋੜ ਸਰਕਾਰ ਦੇ ਖਜ਼ਾਨੇ 'ਚ ਪੈਸੇ, ਪਚਾਸੀ ਕਰੋੜ ਹਿੰਦੁਸਤਾਨੀਆਂ ਨੂੰ ਪੰਜ ਸਾਲ ਤਾਈਂ ਫ੍ਰੀ ਰਾਸ਼ਨ ਇਸ ਕਰਕੇ ਮਿਲਦਾ ਵੀ ਅਰਥ ਵਿਵਸਥਾ ਪੰਜਾਬ ਹਿੰਦੁਸਤਾਨ ਦੀ ਮਜ਼ਬੂਤ ਕੀਤੀ ਹੈ ਮੋਦੀ ਸਾਹਿਬ ਨੇ। ਤੇ ਆ ਜਿਹੜੇ ਇੱਥੇ ਪੰਜਾਬ ਵਾਲੇ ਬੈਠੇ ਐ, ਆਹ ਤਾਂ ਪੱਲੇ ਨਹੀਂ ਧੇਲਾ, ਕਰਦੀ ਮੇਲਾ ਮੇਲਾ, ਉੱਤੇ ਦੇਖੀ ਜਾਂਦੇ ਐ। ਮੋਦੀ ਸਾਹਿਬ ਦੇਣਗੇ ਤਾਂ ਕੁਝ ਦੇ ਦੇਣਗੇ। ਫਿਰ ਅਸੀਂ ਤਾਂ ਆਪਣੀ ਡਾਇਰੈਕਟ ਮੋਦੀ ਸਾਹਿਬ ਜੀ ਨਾਲ, ਜਿਨ੍ਹਾਂ ਨੇ ਪੰਜਾਬ ਦੀ ਭਾਵਨਾ ਨੂੰ ਸਮਝੇ ਵੀ ਪੰਜਾਬ ਹਰੇਕ ਚੀਜ਼ ਟਾਲ ਦੂਗਾ, ਪਰ ਗੁਰੂ ਮਹਾਰਾਜ ਦੀ ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਸਦਕਾ ਉਹਨਾਂ ਨੇ ਕੀਤਾ ਹੈ ਕਰਤਾਰਪੁਰ ਲਾਂਘੇ ਦਾ, ਜਾਂ ਜੋ ਉਹਨਾਂ ਨੇ ਮੱਲਾਂ ਮਾਰੀਆਂ ਨੇ, ਉਹਨਾਂ ਨੂੰ ਧਿਆਨ 'ਚ ਰੱਖ ਕੇ ਤੇ ਆਪਣੇ ਬੱਚਿਆਂ ਦੇ ਭਵਿੱਖ ਨੂੰ ਧਿਆਨ 'ਚ ਰੱਖ ਕੇ, ਸਾਥੀਓ ਆਓ ਇਸ ਕਿਸਮ ਦੇ ਸਾਡੇ ਜਿਹੜੇ ਨੌਜਵਾਨ ਕਾਰਜਕਰਤਾ, ਇਹਨਾਂ ਨਾਲ ਬਾਂਹ ਨਾਲ ਬਾਂਹ ਫੜ ਕੇ ਆ ਕੇ ਇੱਥੇ ਇੱਕ ਕ੍ਰਾਂਤੀ ਆਪਾਂ ਲੈ ਕੇ ਆਈਏ, ਵਿਕਾਸ ਨੂੰ ਵੋਟਾਂ ਪਾਇਓ। ਜੇ ਨਿਗਾਹ ਮਾਰ ਕੇ ਦੇਖੋਗੇ, ਤੁਹਾਨੂੰ ਆਪਣੇ ਆਪ ਕਲੀਅਰ ਹੋ ਜਾਊਗਾ ਵੀ ਹਿੰਦੁਸਤਾਨ ਦਾ ਵਿਕਾਸ, ਪੰਜਾਬ ਦਾ ਵਿਕਾਸ ਅਗਰ ਕੋਈ ਕਰਾ ਸਕਦਾ ਹੈ ਤਾਂ ਇੱਕ ਏਬਲ ਲੀਡਰਸ਼ਿਪ, ਇੱਕ ਕੰਮ ਕਰਨ ਦਾ ਜਜ਼ਬਾ ਤੇ ਇੱਕ ਸੋਚ ਸਮਝ, ਕੰਮ ਕਰਨ ਦਾ ਤਰੀਕਾ, ਨੀਅਤ, ਨੀਤੀ ਤੇ ਜਜ਼ਬਾ ਤਿੰਨੋਂ ਚਾਹੀਦੇ ਆ। ਉਹ ਕਿਹੜੇ ਬੰਦੇ 'ਚ ਹੈ? ਨਿਗਾਹ ਮਾਰ ਕੇ ਦੇਖ ਲਿਓ, ਤੁਹਾਨੂੰ ਲੱਗੇ ਭਗਵੰਤ ਮਾਨ ਜੀ ਜਾਂ ਕੇਜਰੀਵਾਲ ਸਾਹਿਬ ਕਰ ਦੇਣਗੇ। ਪਰ ਇੱਕ ਗੱਲ, ਇੱਕ ਆਖਰੀ ਗੱਲ ਕਹਿ ਦਿਆਂ। ਮੈਂ ਕਹਿ ਤਾਂ ਦਿੱਤਾ ਕੇਜਰੀਵਾਲ ਸਾਹਿਬ ਵਾਲਾ, ਪਰ ਆ ਜਿਹੜਾ ਆਪਣਾ ਪੈਸਾ ਲੈ ਕੇ ਇੱਥੋਂ ਗਏ ਆ ਨਾ, ਦਾਰੂ ਪਿਆ ਪਿਆ ਕੇ ਬਾਈ ਕਰੋੜ ਵਾਲਾ, ਆ ਹੁਣ ਦਿਨ ਹੀ ਜਾਂਦੇ ਆ ਸਭ, ਆ ਦਿਨ ਹੀ ਜਾਂਦੇ। ਹੁਣ ਸੁਨੇਹਾ ਤਾਂ ਆ ਗਿਆ ਉਥੋਂ, ਹੁਣ ਬੁਲਾਵਾ ਦੁਬਾਰਾ ਵੀ ਆ ਜਾਊਗਾ ਤੇ ਬੰਦਾ ਕੋਈ ਹੋਰ ਦੇਖ ਲਿਓ। ਮੇਰੀ ਸਮਝ ਇਹ ਹੈ ਕਿ ਮੋਦੀ ਸਾਹਿਬ ਦੇ ਨੇਤਰਤਵ ਤੇ ਪੰਜਾਬ ਦਾ ਭਲਾ ਸੈਂਟਰ ਦੇ ਨਾਲ ਚੱਲ ਕੇ ਪੰਜਾਬ ਦਾ ਹੋ ਸਕਦਾ ਹੈ, ਉਹੀ ਕਰ ਸਕਦੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਹਿੰਦ ਸਾਥੀਓ।